ਹੌਸਲੇ ਪੂਰੇ ਬੁਲੰਦ ਨੇ, ਜੇ ਦੁਬਾਰੇ ਲੋੜ ਪਈ ਬੈਠਣ ਦੀ?
ਆਵਾਂਗੇ ਜੀ, ਅਸੀਂ ਨਾਲ ਆਵਾਂਗੇ ਜੀ। ਹਾਂ, ਅਸੀਂ ਤਿਆਰ ਹਾਂ ਜੀ। ਹਾਂਜੀ।
ਜੇ ਕਹਿਣ ਵੀ ਹਾਂ ਵੀ ਤੁਸੀਂ ਵੀ ਚਲੋ ਮਰਨ ਵਰਤੇ ਬਹਿ ਜਾਓ?
ਹਾਂਜੀ, ਬੈਠਾਂਗੇ ਜੀ, ਅਸੀਂ ਨਾਲ ਆਵਾਂਗੇ ਜੀ। ਹਾਂਜੀ।
ਨਹੀਂ, ਜ਼ਮੀਨਾਂ 'ਚ ਤੇ ਨਹੀਂ ਅਸੀਂ ਵੜਨ ਦਿੰਦੇ, ਇਹ ਤਾਂ ਭੁੱਲ ਜਾਣ, ਜ਼ਮੀਨਾਂ 'ਚ ਨਹੀਂ ਵੜਨ ਦਿੰਦੇ।
ਮੋਦੀ ਕਿਹਨੇ ਬਣਾਇਆ? ਉਹ ਅਸੀਂ ਇਹ ਚੁਣਿਆ ਮੋਦੀ, ਅਸੀਂ ਚੁਣ ਕੇ ਦਿੱਲੀ ਦੀ ਗੱਦੀ ਤੇ ਬਿਠਾਇਆ। ਉਹ ਦੇਖੋ, ਅੱਜ ਉਹਨਾਂ ਨੂੰ ਅੱਜ ਤੱਕ ਇਹ ਨਹੀਂ ਪਤਾ ਲੱਗਿਆ ਵੀ ਕਿਸਾਨ ਸੜਕਾਂ ਤੇ ਬੈਠੇ ਆ। ਪਤਾ ਤਾਂ ਉਹਨਾਂ ਨੂੰ ਪਹਿਲਾਂ ਵੀ ਤਾਂ ਵੀ ਇਹ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੈ ਜਿਹੜਾ, ਇਹ ਸੱਚ ਦੀ ਲੜਾਈ ਲੜ ਰਿਹਾ। ਇਹ ਸੱਚ ਦੇਖੋ, ਸੱਚ ਦੀ ਹਰ ਝੂਠ ਦੀ ਲੜਾਈ ਹੈ। ਸੱਚ ਦੀ ਤਾਂ ਹਰੇ ਹਮੇਸ਼ਾ ਜਿੱਤ ਹੁੰਦੀ ਹੈ।
ਉਹ ਤਾਂ ਰੁਲਦੂ ਮਾਨਸਾ ਨੇ ਸਾਫ਼ ਹੀ ਕਰਤਾ ਸੀ ਵੀ ਡੱਲੇਵਾਲ ਉੱਠ ਨਹੀਂ ਸਹੀ ਰਹੇ ਸੀ, ਇਹਨਾਂ ਨੇ ਧੱਕੇ ਸੀ ਲੈ ਕੇ ਆਏ ਵਾਪਸ। ਸਾਡਾ ਪ੍ਰਧਾਨ ਪਹਿਲਾਂ ਵੀ ਸਾਡਾ ਪ੍ਰਧਾਨ ਕਹੀ ਗਏ ਬਹਿ ਜਾਓ ਵੀ ਮਹੀਨੇ ਇੱਕ ਗੱਲ ਹੋਰ ਆ।
ਯਾਨੀ ਕਿ ਜੇ ਉਦੋਂ ਹੀ ਬਹਿ ਜਾਂਦੇ ਥੋੜੇ ਦਿਨ ਤਾਂ ਸ਼ਾਇਦ ਅੱਜ ਨੌਬਤ ਨਾ।
ਪੰਦਰਾਂ ਦਿਨ ਦੀ ਗੱਲ ਸੀਗੀ ਬਸ, ਜ਼ਿਆਦਾ ਨਹੀਂ ਦੀ ਕੋਈ, ਪੰਦਰਾਂ ਦਿਨ ਦੀ ਗੱਲ ਸੀਗੀ।
ਸਰਕਾਰ ਤਾਂ ਕੋਈ ਵੀ ਬਣਾ ਲਓ, ਜਦੋਂ ਉਸ ਸੀਟ ਤੇ ਬਹਿ ਜਾਂਦੇ ਨੇ ਨਾ, ਉਦੋਂ ਇਹਨਾਂ ਦਾ ਦਿਮਾਗ ਖਰਾਬ ਹੋ ਜਾਂਦਾ ਹੈ। ਕੋਈ ਵੀ ਲਾ ਲਓ, ਆਪਾਂ ਪੰਜਾਬ ਸਰਕਾਰ ਹੀ ਲਾ ਲਓ, ਚੁਣੀ ਸੀ, ਸਭ ਤੋਂ ਜ਼ਿਆਦਾ ਜਿੱਤ ਪ੍ਰਾਪਤ ਇਹਨਾਂ ਨੂੰ ਦਿੱਤੀ। ਅੱਜ ਇਹਨਾਂ ਨੇ ਕਿਹੜਾ ਸਾਡਾ ਉਹ ਸਾਰ ਲਈ ਹੈ?
ਨਹੀਂ ਜੀ, ਸਾਡੇ ਤਾਂ ਜਾਣੀ ਖੂਨ 'ਚ ਪਹਿਲਾਂ ਸਾਡੇ ਬਜ਼ੁਰਗ, ਸਾਡੇ ਸਹੁਰਾ ਜੀ, ਉਹਨਾਂ ਨੇ ਚਾਲੀ ਸਾਲ ਯੂਨੀਅਨ 'ਚ ਈਸੀ 'ਚ ਕੱਟੇ ਨੇ। ਉਹਨਾਂ ਨੇ ਆਪਣੀ ਸ਼ਹੀਦੀ ਪਾਈ ਆ ਜਦ ਦਿੱਲੀ ਧਰਨਾ ਸੀਗਾ ਇਹਨਾਂ ਦਾ, ਉਹਨਾਂ ਨੇ ਸ਼ਹਾਦਤ ਦਿੱਤੀ ਆ ਉੱਥੇ, ਤੇ ਉਹਨਾਂ ਦੇ ਚੱਲਦੇ ਅਸੀਂ ਗਾਹਾਂ ਗਾਹਾਂ ਚੱਲ ਰਹੀ ਆ ਸਾਡੇ ਵੀ। ਨਹੀਂ, ਅਸੀਂ ਤਾਂ ਖੇਤੀ ਕਰਦੇ ਸੀ, ਖੇਤ ਤੋਂ ਨਹੀਂ ਆਉਂਦੇ ਸੀ ਵੀ ਡੈਡੀ ਤੁਸੀਂ ਨਾ ਜਾਇਆ ਕਰੋ, ਇੰਨੇ ਬਜ਼ੁਰਗ ਹੋ ਗਏ, ਨਾ ਫਿਰੇ ਕਰੋ, ਵੀ ਕਈ ਬਿਮਾਰੀਆਂ ਦੀ ਪ੍ਰੋਬਲਮ ਆ ਤੁਹਾਨੂੰ। ਪਰ ਨਹੀਂ, ਬਸ ਉਹਨਾਂ ਨੇ ਨਹੀਂ ਮੰਨੀ, ਹੁਣ ਇਹ ਨਹੀਂ ਮੰਨਦੇ ਸਾਡੀ।
ਇੱਕ ਚੀਜ਼ ਤਾਂ ਆਪਾਂ ਕਹਿ ਦਈਏ ਕਿ ਇਹ ਅੰਦੋਲਨਾਂ ਨੇ ਵਧੀਆ ਕਰਤੀ ਕਿ ਜਿਹੜੇ ਨੌਜਵਾਨ ਨੇ ਕੰਮ ਲਾਤੇ,
ਕੰਮ ਲਾਤੇ ਜੀ, ਕੰਮ ਲਾਤੇ ਜੀ ਸਭ।
ਰੋਟੀਆਂ ਰੋਟੀਆਂ ਵਧੀਆ ਬਣਾਉਣ ਲੱਗ ਗਏ ਨੌਜਵਾਨ।
ਹਾਂਜੀ ਹਾਂਜੀ, ਖਾਣਾ ਪੀਣਾ ਘਰ ਦਾ ਹੁਣ ਪਸੰਦ ਨਹੀਂ ਕਰਦੇ।
ਤਾਂ ਲੰਬੇ ਸਮੇਂ ਤੋਂ ਬਾਅਦ ਕਿਸਾਨਾਂ ਦੇ ਲਈ ਕੁਝ ਰਾਹਤ ਦੀ ਖਬਰ ਜ਼ਰੂਰ ਆਈ ਆ, ਕਿਉਂਕਿ ਦੇਰ ਰਾਤ ਕੇਂਦਰ ਦਾ ਪ੍ਰਪੋਜ਼ਲ ਆਇਆ ਤਾਂ ਜਿਸ ਤੋਂ ਬਾਅਦ ਅੱਜ ਇੱਕ ਸੌ ਇੱਕੀ ਕਿਸਾਨਾਂ ਦੇ ਵੱਲੋਂ ਮਰਨ ਵਰਤ ਖਤਮ ਕਰ ਦਿੱਤਾ। ਅੱਜ ਪਰਿਵਾਰ ਸਾਰੇ ਉਹਨਾਂ ਇੱਕ ਸੌ ਇੱਕੀ ਕਿਸਾਨਾਂ ਦੇ ਪਰਿਵਾਰ ਜਿਹੜੇ ਨੇ ਅੱਜ ਉਹਨਾਂ ਦੇ ਕੋਲ ਪਹੁੰਚੇ ਨੇ, ਕਿਉਂਕਿ ਬੜਾ ਔਖਾ ਹੋ ਜਾਂਦਾ ਜਦੋਂ ਕੋਈ ਪਰਿਵਾਰ ਦਾ ਮੈਂਬਰ, ਖਾਸ ਕਰਕੇ ਮੇਨ ਮੈਂਬਰ ਜਿਹੜਾ ਅਜਿਹਾ ਕਦਮ ਚੱਕਦਾ। ਪਰ ਦੂਜੇ ਪਾਸੇ ਪਰਿਵਾਰ ਅੱਜ ਨਾਲ ਨੇ। ਤਸਵੀਰਾਂ ਦਿਖਾ ਰਿਹਾ ਮੈਂ ਤੁਹਾਨੂੰ ਕਿਸ ਤਰੀਕੇ ਦੇ ਨਾਲ ਅੱਜ ਪਰਿਵਾਰ ਸਾਰੇ ਇੱਥੇ ਪਹੁੰਚੇ ਹੋਏ ਨੇ, ਉਹਨਾਂ ਨੂੰ ਮਿਲਣ ਦੇ ਲਈ ਪਹੁੰਚੇ ਨੇ ਜੋ ਮਰਨ ਵਰਤੇ ਉੱਤੇ ਬੈਠੇ ਸੀ, ਜੋ ਕਿਸਾਨਾਂ ਦੀ ਲੜਾਈ ਲੜਨ ਦੇ ਲਈ ਬੈਠੇ ਸੀ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਤਾਂ ਪਿਛਲੇ ਪਚਵੰਜਾ ਦਿਨ ਤੋਂ ਬੈਠੇ ਸੀ, ਪਰ ਦੂਜੇ ਪਾਸੇ ਹੋਰ ਕਈ ਕਿਸਾਨ ਜਿਹੜੇ ਨੇ ਪਿਛਲੇ ਚਾਰ ਦਿਨਾਂ ਤੋਂ ਬੈਠੇ ਸੀ ਮਰਨ ਵਰਤੇ, ਅੱਜ ਪੰਜਵੇਂ ਦਿਨ ਦੇ ਵਿੱਚ ਇਹਨਾਂ ਦਾ ਮਰਨ ਵਰਤ ਪਹੁੰਚ ਚੁੱਕਿਆ ਸੀ। ਮੈਂ ਇੱਕ ਇੱਕ ਕਰਕੇ ਸਾਰਿਆਂ ਦੇ ਨਾਲ ਗੱਲਬਾਤ ਕਰਵਾਉਣ ਦੀ ਕੋਸ਼ਿਸ਼ ਕਰਦਾ। ਬਾਬਾ ਜੀ, ਕੀ ਨਾਮ ਆ, ਕਿਹੜਾ ਪਿੰਡ ਆ, ਕਿਹੜੀ ਜਥੇਬੰਦੀ ਆ?
ਅਜੈਬ ਸਿੰਘ ਨਾਮ ਹੈ ਜੀ, ਪਿੰਡ ਧਨੇਠਾ, ਬਲਾਕ ਸਮਾਣਾ।
ਜਥੇਬੰਦੀ ਸਿੱਧੂਪੁਰ ਹੈ। ਔਰ
ਅੱਜ ਕਿਵੇਂ ਲੱਗ ਰਿਹਾ, ਅੱਜ ਵਿਸ਼ਵਾਸ ਹੈਗਾ? ਕਿਉਂਕਿ ਇੱਕ ਤਾਂ ਚਲੋ ਪਹਿਲੀ ਗੱਲ ਤਾਂ ਇਹ ਹੈ ਕਿਸਾਨਾਂ ਦੀ ਜਿੱਤ ਆਪਾਂ ਕਹੀਏ ਵੀ ਇੱਕ ਕਦਮ ਜਿਹੜੀ ਆ ਜਿੱਤ ਹੋਈ ਹੈ, ਇੱਕ ਕਦਮ ਵਧਾਇਆ ਕੇਂਦਰ ਨੇ। ਵਿਸ਼ਵਾਸ ਹੈਗਾ ਕਿ ਮਸਲਾ ਹੱਲ ਹੋਊਗਾ ਜਲਦੀ ਜਲਦੀ, ਇਹ ਜਿਹੜੇ ਟਰੈਕਟਰ ਖੜੇ ਨੇ ਖੇਤਾਂ ਦੇ ਵਿੱਚ ਦੌੜਨਗੇ, ਕਿਸਾਨ ਜਿਹੜੇ ਨੇ ਆਪਣੇ ਘਰਾਂ ਜਾ ਕੇ ਚੈਨ ਦੀ ਨੀਂਦ ਸੌਣਗੇ, ਵਿਸ਼ਵਾਸ ਆ?
ਦੇਖੋ, ਵਿਸ਼ਵਾਸ ਤਾਂ ਵਿਸ਼ਵਾਸ ਨਾਲ ਹੀ ਸਾਰੇ ਜਿਹੜਾ ਸਿਸਟਮ ਹੈ ਚੱਲਦਾ। ਵਿਸ਼ਵਾਸ ਇਹ ਆਪਾਂ ਕਰਦੇ ਹਾਂ, ਕਿਸੇ ਵੀ ਗੱਲ 'ਤੇ ਵਿਸ਼ਵਾਸ ਕਰਦੇ ਹਾਂ, ਵਿਸ਼ਵਾਸ ਨਾਲ ਹੀ ਚੱਲਦਾ ਸਾਰਾ ਸਿਸਟਮ। ਕੁਦਰਤ 'ਤੇ ਆਪਾਂ ਵਿਸ਼ਵਾਸ ਕਰਦੇ ਹਾਂ, ਕੁਦਰਤ ਦੀ ਆਪਾਂ ਨੂੰ ਫੇਰ ਹੀ ਆਪਾਂ ਨੂੰ ਰੰਗ ਦਿੰਦੀ ਹੈ ਜੇ ਆਪਾਂ ਵਿਸ਼ਵਾਸ ਕਰਦੇ ਹਾਂ। ਵਿਸ਼ਵਾਸ ਸਾਨੂੰ ਹੈਗਾ, ਪਰ ਆਉਣ ਵਾਲਾ ਸਮਾਂ ਦੱਸੂਗਾ ਵੀ ਉਹ ਸਮੇਂ ਦੇ ਵਿੱਚ ਕੀ ਉਹ ਮਤਲਬ ਰੰਗ ਲਿਆਉਂਦੇ ਨੇ। ਸਾਨੂੰ ਯਕੀਨ ਪੂਰਾ, ਇਹੋ ਜਿਹੀ ਗੱਲ ਨਹੀਂ ਹੈਗੀ। ਜੇ ਜਿਹੜੀ
ਘਰ ਦੇ ਵਿੱਚ ਕੌਣ ਕੌਣ ਨੇ ਜਦੋਂ ਤੁਸੀਂ ਮਰਨ ਵਰਤ ਤੇ ਬੈਠੇ, ਉਹਨਾਂ ਦੇ ਕਿਵੇਂ ਦੇ ਰਿਐਕਸ਼ਨ ਸੀ, ਕੀ ਕਹਿ ਰਹੇ ਸੀ?
ਘਰ ਦੇ ਵਿੱਚ ਪਤਨੀ ਹੈ ਮੇਰੀ, ਇੱਕ ਬੇਟਾ ਅਤੇ ਇੱਕ ਬੇਟੀ ਹੈ। ਅਤੇ ਉਹ ਬੇਟਾ ਅਤੇ ਮੈਂ ਘਰ ਵਾਲੀ ਨੂੰ ਪੁੱਛਿਆ ਅਤੇ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਆਪਣੇ ਹੱਕਾਂ ਵਾਸਤੇ ਬੈਠ ਰਹੇ ਹਾਂ, ਤੂੰ ਦ੍ਰਿੜ ਇਰਾਦੇ ਨਾਲ ਬਹਿ ਜਾ, ਕੋਈ ਗੱਲ ਨਹੀਂ, ਅਸੀਂ ਆਪੇ ਸਾਂਭਾਂਗੇ। ਔਰ ਬੇਟੀ ਮੇਰੀ ਬਾਹਰ ਆ, ਉਹ ਥੋੜ੍ਹੀ ਜਿਹੀ ਭਾਵੁਕ ਹੋ ਗਈ ਸੀ ਅਤੇ ਉਹਨੂੰ ਫਿਰ ਮੈਂ ਸਮਝਾਇਆ ਅਤੇ ਉਦੋਂ ਬਾਅਦ ਫਿਰ ਉਹ ਵੀ ਠੀਕ ਹੋ ਗਈ, ਕੋਈ ਇਹੋ ਜਿਹੀ ਗੱਲ ਨਹੀਂ। ਕਿਉਂਕਿ
ਪਹੁੰਚਾ ਤਾ ਕਿ ਮਰਨ ਵਰਤ ਖਤਮ ਹੋ ਗਿਆ, ਕਿਸਾਨਾਂ ਦੀ ਜਿੱਤ ਕਹਿ ਲਈਏ ਥੋੜ੍ਹੀ ਜਿਹੀ ਹੋਈ ਆ।
ਹਾਂ, ਨਹੀਂ ਦੇਖੋ, ਉਹ ਗੁੜੀਆ ਕੋਲੇ ਤਾਂ ਨਹੀਂ ਹਲੇ ਪਹੁੰਚਾਇਆ, ਪਰਿਵਾਰ ਜਿਹੜਾ ਆਪਣੇ ਉਰੇ ਆ ਜਿਹੜਾ ਉਹਨਾਂ ਨੂੰ ਤਾਂ ਨਾਲ ਹੀ ਆ, ਉਹ ਤਾਂ ਸਾਰਾ ਕੋਈ ਇਹੋ ਜਿਹੀ ਗੱਲ ਨਹੀਂ, ਉਹ ਤਾਂ ਸਾਰੇ ਠੀਕ ਹੀ ਆ, ਨਾਲ ਹੀ ਆ। ਹਾਂਜੀ ਹਾਂਜੀ
ਬਿਲਕੁਲ। ਤਾਂ ਹੋਰ ਵੀ ਜਿਹੜੇ ਕਿਸਾਨ ਨੇ ਉਹਨਾਂ ਨਾਲ ਗੱਲਬਾਤ ਕਰਦੇ ਆਂ। ਬਾਈ ਜੀ, ਕੀ ਨਾਮ ਆ, ਕਿਹੜੀ ਜਥੇਬੰਦੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਪਿੰਡ ਬਲਵੇੜਾ, ਜੋਰਾਵਰ ਸਿੰਘ, ਜ਼ਿਲ੍ਹਾ ਪਟਿਆਲਾ, ਬਲਾਕ ਸਨੌਰ।
ਭਾਜੀ, ਕੀ ਕਹਿਣਾ ਚਾਹੋਗੇ, ਇਸ ਤਰੀਕੇ ਦੇ ਹਾਲਾਤ ਕਿਉਂ ਬਣੇ ਨੇ, ਕਿਉਂ ਇਹ ਨੌਬਤ ਆਈ ਕਿ ਸਾਨੂੰ ਇੱਕ ਸੌ ਇੱਕੀ ਕਿਸਾਨਾਂ ਨੂੰ ਵੀ ਮਰਨ ਵਰਤ ਤੇ ਬੈਠਣਾ ਪਿਆ? ਤੇਰਾਂ ਫਰਵਰੀ ਤੋਂ ਬਾਰਡਰਾਂ ਤੇ ਕਿਸਾਨ ਬੈਠੇ ਨੇ, ਪਚਵੰਜਾ ਦਿਨਾਂ ਤੋਂ ਜਗਜੀਤ ਸਿੰਘ ਡੱਲੇਵਾਲ ਬੈਠੇ ਨੇ, ਆਖਰ ਇਹ ਨੌਬਤ ਕਿਉਂ ਆ ਰਹੀ ਆ?
ਇਹ ਦੇਖੋ, ਇੱਕ ਸਾਲ ਤੋਂ ਸੜਕਾਂ ਤੇ ਬੈਠੇ ਆ ਸਰ ਕਿਸਾਨ। ਇਹ ਸਾਡੀ ਸਰਕਾਰ, ਸਾਡੀ ਚੁਣੀ ਹੋਈ ਸਰਕਾਰ, ਮੋਦੀ ਕਿਹਨੇ ਬਣਾਇਆ? ਉਹ ਅਸੀਂ ਇਹ ਚੁਣਿਆ ਮੋਦੀ, ਅਸੀਂ ਚੁਣ ਕੇ ਦਿੱਲੀ ਦੀ ਗੱਦੀ ਤੇ ਬਿਠਾਇਆ। ਉਹ ਦੇਖੋ, ਅੱਜ ਉਹਨਾਂ ਨੂੰ ਅੱਜ ਤੱਕ ਇਹ ਨਹੀਂ ਪਤਾ ਲੱਗਿਆ ਵੀ ਕਿਸਾਨ ਸੜਕਾਂ ਤੇ ਬੈਠੇ ਆ। ਅਸੀਂ ਸਾਡੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਡੱਲੇਵਾਲ, ਉਹ ਸਾਡਾ ਕੀ, ਉਹ ਸਾਰਿਆਂ ਦਾ, ਹਰ ਵਿਅਕਤੀ ਦਾ, ਉਹ ਹਰ ਵਿਅਕਤੀ ਲਈ ਬੈਠਿਆ ਹਿੰਦੁਸਤਾਨ ਦੇ। ਉਹਨਾਂ ਇਹੀ ਸੋਚਿਆ ਵੀ ਦੇਖੋ, ਹੁਣ ਤੱਕ ਸਰਕਾਰ ਨੂੰ ਨਾ ਤਾਂ ਸੁਣਿਆ ਨਾ ਉਹਨਾਂ ਨੂੰ ਦਿਖਿਆ ਵੀ ਅੰਨੀ ਬੋਲੀ ਸਰਕਾਰ ਹੈ, ਇਹਨੂੰ ਜਗਾਉਣ ਵਾਸਤੇ ਆਪਾਂ ਨੂੰ ਸਾਹਸਤਾਂ ਦੇਣੀ ਪੈਣੀ ਹੈ। ਉਹ ਦੇਖੋ, ਛੱਬੀ ਜਨਵਰੀ ਦੇ ਲਗਾਤਾਰ ਮਰਨ ਵਰਤ ਤੋਂ ਬੈਠੇ ਸੀ, ਅੱਜ ਤੱਕ ਸਰਕਾਰ ਨੇ ਉਹਨਾਂ ਦੀ ਕੋਈ ਸਾਰ ਨਹੀਂ ਲਈ ਹੈਗੀ, ਨਾ ਸਾਰ ਲਈ। ਜੇ ਸਾਡੇ ਆਗੂ ਇਕੱਠੇ ਹੋਏ ਸਾਰੇ, ਅਸੀਂ ਇਕੱਠੇ ਹੋ ਕੇ ਕਿਹਾ ਵੀ ਠੀਕ ਹੈ, ਇਹ ਜਿਹੜਾ ਹੀਰਾ ਸਾਡਾ ਕੌਮ ਦਾ ਹੀਰਾ, ਇਹਨੂੰ ਬਚਾਉਣ ਵਾਸਤੇ ਅਸੀਂ ਕਿਉਂ ਨਾ ਅੱਗੇ ਆਈਏ, ਵੀ ਆਪਾਂ ਨੂੰ ਇਹ ਬਚਾ ਲੈਣਾ ਚਾਹੀਦਾ, ਵੀ ਆਪਣੀ ਸਾਹਸਤਾਂ ਦਈਏ ਅਸੀਂ।
ਉਹ ਫਿਰ ਸਾਡਾ ਬਣਿਆ ਇੱਕ ਸੌ ਗਿਆਰਾਂ ਬੰਦਿਆਂ ਦਾ। ਅਸੀਂ ਬੈਠੇ ਉੱਥੇ ਜਾ ਕੇ, ਸਾਡੇ ਹੋਰ ਵੀਰ ਅਗਲੇ ਦਿਨੇ ਆ ਗਏ ਫਿਰ ਦਸ ਹੋਰ। ਇਹ ਤਾਂ ਕਹਿੰਦੇ ਵੀ ਹੁਣ ਵਾਧਾ ਹੀ ਚਲੇ ਜਾਣਾ, ਜਿਉਂ ਜਿਉਂ ਕੋਈ ਸਰਕਾਰ ਨੇ ਕੋਈ ਗੱਲ ਨਾ ਕਰੀ। ਇਹ ਜਦੋਂ ਇਹ ਗੱਲ ਹੋਈ, ਸਰਕਾਰ 'ਚ ਹੱਲ ਚੱਲ ਹੋਈ, ਫਿਰ ਹੱਲ ਚੱਲ ਹੋਣ ਕਰਕੇ ਉਹਨਾਂ ਨੂੰ ਇੱਥੇ ਆਉਣਾ ਪਿਆ। ਪਤਾ ਤਾਂ ਉਹਨਾਂ ਨੂੰ ਪਹਿਲਾਂ ਵੀ ਤਾਂ ਵੀ ਇਹ ਸਰਦਾਰ ਜਗਜੀਤ ਸਿੰਘ ਡੱਲੇਵਾਲ ਹੈ ਜਿਹੜਾ, ਇਹ ਸੱਚ ਦੀ ਲੜਾਈ ਲੜ ਰਿਹਾ। ਇਹ ਸੱਚ ਦੇਖੋ, ਸੱਚ ਦੀ ਹਰ ਝੂਠ ਦੀ ਲੜਾਈ ਹੈ। ਸੱਚ ਦੀ ਤਾਂ ਹਰੇ ਹਮੇਸ਼ਾ ਜਿੱਤ ਹੁੰਦੀ ਹੈ, ਜਿੱਤੀ ਰਹੇਗੀ ਸੱਚ ਦੀ। ਇਹ ਇਹੋ ਜਿਹਾ ਲੀਡਰ ਸਾਨੂੰ ਮਿਲਣਾ ਨਹੀਂ ਹੈਗਾ। ਅਸੀਂ ਤਾਂ ਅੱਜ ਦੇਖੋ ਪੰਜ ਦਿਨ ਹੋਏ ਸਾਨੂੰ ਬੈਠਿਆਂ ਨੂੰ। ਸਰਕਾਰ ਨੇ ਜਦ ਦੇਖਿਆ ਵੀ ਇਹ ਤਾਂ ਸਾਰਾ ਹੀ ਪੰਜਾਬ ਆ ਜਾਊਗਾ ਨਿਕਲ ਕੇ ਬਾਹਰ, ਉਹਨਾਂ ਨੂੰ ਮਜਬੂਰ ਹੋ ਕੇ ਇੱਥੇ ਸਾਨੂੰ ਚੌਦਾਂ ਤਰੀਕ ਦਾ ਟਾਈਮ ਦੇਣਾ ਪਿਆ, ਚੌਦਾਂ ਫਰਵਰੀ ਦਾ।
ਬਿਲਕੁਲ। ਬਾਈ ਜੀ, ਤੁਹਾਡਾ ਕੀ ਨਾਮ ਆ, ਕਿਹੜਾ ਪਿੰਡ ਆ?
ਮੇਰਾ ਪਿੰਡ ਰਾਜਪੁਰਾ ਸ਼ਹਿਰ ਹੈ ਜੀ, ਸ਼ਮਸ਼ੇਰ ਸਿੰਘ ਨਾਮ ਹੈ ਜੀ।
ਬਾਈ ਜੀ, ਜਿਵੇਂ ਗੱਲ ਕੀਤੀ ਆ, ਤੁਸੀਂ ਵੀ ਅੱਜ ਬੈਠੇ ਸੀ ਮਰਨ ਵਰਤ ਤੇ। ਸਭ ਤੋਂ ਪਹਿਲਾਂ ਜਿਵੇਂ ਸਾਰਿਆਂ ਦੇ ਪਰਿਵਾਰ ਪਰਿਵਾਰਾਂ ਦੇ ਨਾਲ ਗੱਲਬਾਤ ਹੋਈ, ਪਰਿਵਾਰਾਂ ਦੇ ਨਾਲ ਪਹਿਲਾਂ ਮਰਨ ਵਰਤ ਤੇ ਬੈਠਣ ਤੋਂ ਗੱਲਬਾਤ ਹੋਈ ਸੀ ਜਾਂ ਬਾਅਦ ਦੇ ਵਿੱਚ ਦੱਸਿਆ?
ਬਾਅਦ 'ਚ ਦੱਸਿਆ ਜੀ। ਅਸੀਂ ਵੈਸੇ ਨਾ ਗਏ ਹੀ ਨਹੀਂ ਘਰਾਂ।
ਅੱਛਾ ਜੀ।
ਪਚਵੰਜਾ ਦਿਨ ਹੋ ਗਏ ਇੱਥੇ ਹੀ ਆ।
ਅੱਛਾ, ਕੀ ਕੀ ਕਹਿੰਦਾ ਸੀ ਪਰਿਵਾਰ ਜੀ ਗੱਲਬਾਤ ਹੋਈ ਜਦੋਂ?
ਪਰਿਵਾਰ ਤਾਂ ਥੋੜ੍ਹਾ ਜਿਹਾ ਭਾਵੁਕ ਹੋਇਆ ਸੀਗਾ, ਫਿਰ ਥੋੜ੍ਹਾ ਸਮਝਾ ਤਿਆ ਸੀ ਵੀ ਕੋਈ ਚੱਕਰ ਨਹੀਂ, ਜਿੱਥੋਂ ਪਚਵੰਜਾ ਦਿਨ ਬਾਬਾ ਜੀ ਬੈਠੇ ਆ ਬਜ਼ੁਰਗ ਸਾਡੇ, ਵੀ ਸਾਨੂੰ ਕੀ ਹੋਣ ਲੱਗਿਆ ਜੀ। ਚਲੋ ਪੰਜਵੇਂ ਦਿਨ ਸਰਕਾਰ ਨੇ ਸੁਣ ਲਿਆ ਮਾੜਾ ਮੋਟਾ।
ਅੱਛਾ, ਜਦੋਂ ਮਰਨ ਵਰਤ ਤੇ ਬੈਠੇ ਸੀ ਉਦੋਂ ਕੀ ਸੋਚਿਆ ਸੀ ਮਨ ਦੇ ਵਿੱਚ ਕਿ ਕਿੰਨੇ ਦਿਨ ਤੱਕ ਬੈਠਣਾ ਪੈ ਸਕਦਾ? ਸੋਚਿਆ ਸੀ ਕਿ ਪੰਜਵੇਂ ਦਿਨ ਦੇ ਵਿੱਚ ਜਿਹੜਾ ਮਰਨ ਵਰਤ ਖੁੱਲ ਜੂ?
ਨਾ ਜੀ, ਉਹ ਸੋਚ ਕੇ ਨਹੀਂ ਬੈਠੇ ਸੀਗੇ, ਖੁੱਲ੍ਹਾ ਹੀ ਸੋਚਿਆ ਸੀ ਵੀ ਜਾਂ ਜਿੱਤਾਂਗੇ ਜਾਂ ਮਰਾਂਗੇ। ਹਾਂਜੀ
ਬਿਲਕੁਲ। ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਜਿਹੜੀ ਲਗਾਤਾਰ ਵਿਗੜ ਰਹੀ ਆ, ਜਦੋਂ ਕੱਲ ਜਿਹੜੇ ਨੁਮਾਇੰਦੇ ਪਹੁੰਚੇ ਨੇ ਉਸ ਤੋਂ ਇੱਕ ਦਿਨ ਪਹਿਲਾਂ ਉਲਟੀਆਂ ਲੱਗੀਆਂ, ਕਿ ਲੱਗਦਾ ਕਿ ਉਹਨਾਂ ਦੀ ਇਹ ਹਾਲਤ ਦੇਖ ਕੇ ਹੀ ਕਿ ਖੁਦਾ ਨਾ ਖਾਸਤਾ ਕੁਝ ਹੋ ਜਾਵੇ ਫਿਰ ਸਰਕਾਰ ਦੇ ਵਿੱਚ ਹਲਚਲ ਹੋ ਜਾਵੇ?
ਆ ਰਾਤ ਉਹਨਾਂ ਦੀ ਪਰਸੋਂ ਇੱਕ ਵਜੇ ਹਾਲਤ ਬਾਹਲੀ ਖਰਾਬ ਹੋ ਗਈ ਸੀ, ਨਾਮ ਜਪਿਆ ਚਾਰ ਘੰਟੇ, ਇੱਕ ਵਾਰੀ ਧੀੜੀ ਜਮੀ ਖੜ ਗਈ ਸੀਗੀ। ਉਹ ਤੋਂ ਬਾਅਦ ਫਿਰ ਪਰਮਾਤਮਾ ਨੇ ਕਿਰਪਾ ਕਰੀ, ਫਿਰ ਮੁੜ ਕੇ ਆ ਗਏ ਸਾਡੇ 'ਚ। ਯਾਨੀ ਕਿ ਸਾਨੂੰ ਐ ਵੀ ਸਾਡਾ ਇਹੋ ਜਿਹਾ ਲੀਡਰ ਸਾਨੂੰ ਕਦੇ ਮਿਲਣਾ ਨਾ ਮਿਲੇ।
ਅੱਛਾ, ਤੁਸੀਂ ਦੇਖਿਆ ਜਿਵੇਂ ਲੀਡਰ ਦੀ ਹਰ ਕੋਈ ਤਾਰੀਫ ਕਰਦਾ, ਪਹਿਲਾਂ ਵੀ ਲੀਡਰ ਸੀਗੇ ਜਿਹੜੇ ਬਲਵੀਰ ਸਿੰਘ ਰਾਜੇਵਾਲ ਦੀ ਗੱਲ ਕਰੀਏ, ਜੋਗਿੰਦਰ ਸਿੰਘ ਉਗਰਾਹਾਂ ਦੀ ਗੱਲ ਕਰੀਏ, ਰੁਲਦੂ ਮਾਨਸਾ ਦੀ ਗੱਲ ਕਰੀਏ, ਉਹਨਾਂ ਦੇ ਪਿੱਛੇ ਵੀ ਕਈ ਲੋਕ ਲੱਗੇ ਹੋਏ ਨੇ, ਪਰ ਜਿਹੜੇ ਲੋਕ ਲੱਗੇ ਹੋਏ ਨੇ ਉਹ ਵੀ ਉਹਨਾਂ ਨਾਲੋਂ ਟੁੱਟ ਟੁੱਟ ਕੇ ਅੱਜ ਇੱਧਰ ਮੋਰਚੇ ਦੇ ਵਿੱਚ ਆ ਰਹੇ ਨੇ। ਤਾਂ ਜਿਹੜੇ ਹਲੇ ਵੀ ਲੋਕ ਉਹਨਾਂ ਦੇ ਮਗਰ ਲੱਗੇ ਹੋਏ ਨੇ ਉਹਨਾਂ ਨੂੰ ਕੀ ਕਹੋਗੇ?
ਆਪਾਂ ਤਾਂ ਇਹੀ ਸੁਨੇਹਾ ਦੇ ਰਹੇ ਜੀ, ਦੇਖੋ ਜੀ, ਸੋਚ ਆਪਣੀ ਸੋਚ ਕੇ ਵਿਚਾਰੋ, ਸਾਰਿਆਂ ਨੂੰ ਦਿਮਾਗ ਦਿਆ ਪਰਮਾਤਮਾ ਨੇ, ਜਿਹੜਾ ਸਹੀ ਬੰਦਾ ਉਹਦੇ ਨਾਲ ਚੱਲੋ। ਹੁਣ ਤਾਂ ਨਿਖੇੜੇ ਹੀ ਕਰਤੇ ਸਾਰਾ ਕੁਝ ਪ੍ਰਧਾਨ ਜੀ ਨੇ ਬੈਠ ਕੇ ਵੀ ਕਿਹੜਾ ਲੈ ਕੇ ਉੱਠਿਆ ਉੱਥੋਂ, ਕਿਆ ਹੋਇਆ ਕਿਆ ਨਹੀਂ। ਉਹ ਤਾਂ ਰੁਲਦੂ ਮਾਨਸਾ ਨੇ ਸਾਫ਼ ਹੀ ਕਰਤਾ ਸੀ ਵੀ ਡੱਲੇਵਾਲ ਉੱਠ ਨਹੀਂ ਸਹੀ ਰਹੇ ਸੀ, ਇਹਨਾਂ ਨੇ ਧੱਕੇ ਸੀ ਲੈ ਕੇ ਆਏ ਵਾਪਸ। ਸਾਡਾ ਪ੍ਰਧਾਨ ਪਹਿਲਾਂ ਵੀ ਸਾਡਾ ਪ੍ਰਧਾਨ ਕਹੀ ਗਏ ਬਹਿ ਜਾਓ ਵੀ ਮਹੀਨੇ ਇੱਕ ਗੱਲ ਹੋਰ ਆ,
ਯਾਨੀ ਕਿ ਜੀ ਉਦੋਂ ਹੀ ਬਹਿ ਜਾਂਦੇ ਥੋੜੇ ਦਿਨ ਤਾਂ ਸ਼ਾਇਦ ਅੱਜ ਨੌਬਤ ਨਾ ਆਉਂਦੀ।
ਪੰਦਰਾਂ ਦਿਨ ਦੀ ਗੱਲ ਸੀਗੀ ਬਸ, ਜ਼ਿਆਦਾ ਨਹੀਂ ਸੀ ਕੋਈ, ਪੰਦਰਾਂ ਦਿਨ ਦੀ ਗੱਲ ਸੀਗੀ।
ਇਹ ਤਾਂ ਸਰਕਾਰ ਦੇ ਦੇਖੋ ਹੱਥ ਬਹੁਤ ਲੰਬੇ ਹੁੰਦੇ ਆ।
ਹਾਂ ਸਰ,
ਸਰਕਾਰ ਨੇ ਜਥੇਬੰਦੀਆਂ ਨੂੰ ਪਾੜਨ ਦੀ ਕੋਸ਼ਿਸ਼ ਕੀਤੀ ਹੈ।
ਪਰ ਆਪਣੇ ਜਥੇਬੰਦੀਆਂ ਦੀ ਵੀ ਜਿਹੜੇ ਆਪਾਂ ਗੱਲ ਕਰੀਏ, ਉਹਨਾਂ ਦਾ ਵੀ ਕਸੂਰ ਮੰਨਦੇ ਹੋ ਨਾ ਤੁਸੀਂ?
ਉਹ ਸਰਕਾਰ ਕਾਮਯਾਬ ਹੋ ਗਈ ਨਾ ਫਿਰ ਉਹਨਾਂ ਨੂੰ ਪਾੜਨ ਦੇ ਵਿੱਚ। ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਬੜਾ ਜ਼ੋਰ ਲਾਇਆ ਉਸ ਟਾਈਮ ਵੀ ਮੋਰਚਾ ਵਿਕ ਗਿਆ ਭਾਈ, ਵੀ ਆਪਾਂ ਨੂੰ ਇਕੱਠੇ ਹੋ ਕੇ ਇੱਥੇ ਬੈਠਣਾ ਪੈਣਾ, ਜਿਹੜਾ ਜਾਂਦਾ ਤੇ ਜਾਓ, ਅਸੀਂ ਇੱਥੇ ਬੈਠਾਂਗੇ ਡਟ ਕੇ। ਇਸ ਕਰਕੇ ਇਹ ਥੋੜ੍ਹੀ ਬਹੁਤੀ ਰੋਕ ਲੱਗ ਗਈ ਸੀ ਤਿੰਨ ਕਾਨੂੰਨਾਂ ਦੇ। ਉਹ ਕਹਿੰਦੇ ਵੀ ਅਸੀਂ ਤਿੰਨ ਕਾਨੂੰਨ ਆ ਜਿਹੜੇ ਇਹ ਰੱਦ ਕਰ ਦਿੰਦੇ ਆ, ਬਾਕੀ ਤੁਹਾਡੀ ਮੰਗਾਂ ਫਿਰ ਬਾਅਦ ਚ ਪੂਰੀਆਂ ਕਰਾਂਗੇ। ਇਸ ਕਰਕੇ ਹਾਂ।
ਬਿਲਕੁਲ। ਹੋਰ ਵੀ ਬੱਚੇ ਵੀ ਸਾਡੇ ਨਾਲ ਮੌਜੂਦ ਨੇ। ਬੇਟਾ, ਕੀ ਨਾਮ ਆ?
ਅਸ਼ਨੂਰ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਏਟਥ ਕਲਾਸ 'ਚ।
ਤੁਹਾਡਾ ਪਰਿਵਾਰ ਮ- ਅ, ਕੋਈ ਬੈਠਾ ਸੀ ਇੱਥੇ ਮਰਨ ਵਰਤੇ ਬੈਠਾ ਜਾਂ ਮੋਰਚੇ 'ਚ ਤੁਸੀਂ ਵੈਸੇ ਆਏ ਹੋ?
ਹਾਂਜੀ, ਉਹ ਬੈਠੇ ਸੀਗੇ।
ਤੁਹਾਡੇ ਜਦੋਂ ਪਤਾ ਲੱਗਿਆ ਕਿ ਤੁਹਾਡੇ ਪਰਿਵਾਰ ਦਾ ਮੈਂਬਰ ਇੱਥੇ ਮਰਨ ਵਰਤੇ ਬੈਠਾ, ਤੁਸੀਂ ਕੀ ਸੋਚਿਆ? ਗੱਲਬਾਤ ਹੋਈ ਸੀ ਪਹਿਲਾਂ?
ਨਹੀਂ, ਪਹਿਲੋਂ ਗੱਲਬਾਤ ਨਹੀਂ ਹੋਈ ਸੀਗੀ।
ਬਾਅਦ ਦੇ ਵਿੱਚ ਪਤਾ ਲੱਗਿਆ?
ਹਾਂਜੀ।
ਫਿਰ ਕੀ ਕਿਹਾ, ਗੱਲਬਾਤ ਕਰੀ ਤੁਸੀਂ ਬਾਅਦ 'ਚ?
ਨਹੀਂ, ਇੰਨੀ ਗੱਲਬਾਤ ਨਹੀਂ ਹੋਈ ਸੀ।
ਤਾਂ ਤੁਸੀਂ ਕੀ ਕਹਿਣਾ ਚਾਹੋਗੇ ਜੀ, ਜੋ ਅੱਜ ਹਾਲਾਤ ਇੱਥੇ ਬਣੇ ਹੋਏ ਨੇ? ਹਾਲਾਂਕਿ ਥੋੜੀ ਜੀ ਰਾਹਤ ਆਪਾਂ ਕਹੀਏ, ਆਪਾਂ ਬਹੁਤੀ ਰਾਹਤ ਨਹੀਂ ਕਹਿ ਸਕਦੇ ਇਸ ਨੂੰ, ਜਿਹੜੀ ਸਰਕਾਰਾਂ, ਕਿਉਂਕਿ ਆਪਾਂ ਹੀ ਸਰਕਾਰਾਂ ਚੁਣੀਆਂ ਹੈ, ਆਪਾਂ ਨੂੰ ਅੱਜ ਇਸ ਹਾਲਾਤਾਂ ਦੇ ਵਿੱਚ ਜਿਉਣਾ ਪੈ ਰਿਹਾ, ਤਾਂ ਇਹ ਹਾਲਾਤ ਬਣ ਰਹੇ ਨੇ, ਕੀ ਕਹੋਗੇ ਸਰਕਾਰਾਂ ਨੂੰ?
ਸਰਕਾਰ ਤਾਂ ਕੋਈ ਵੀ ਬਣਾ ਲਓ, ਜਦੋਂ ਉਸ ਸੀਟ ਤੇ ਬਹਿ ਜਾਂਦੇ ਨੇ ਨਾ, ਉਦੋਂ ਇਹਨਾਂ ਦਾ ਦਿਮਾਗ ਖਰਾਬ ਹੋ ਜਾਂਦਾ ਹੈ। ਕੋਈ ਵੀ ਲਾ ਲਓ, ਆਪਾਂ ਪੰਜਾਬ ਸਰਕਾਰ ਹੀ ਲਾ ਲਓ, ਚੁਣੀ ਸੀ, ਸਭ ਤੋਂ ਜ਼ਿਆਦਾ ਜਿੱਤ ਪ੍ਰਾਪਤ ਇਹਨਾਂ ਨੂੰ ਦਿੱਤੀ। ਅੱਜ ਇਹਨਾਂ ਨੇ ਕਿਹੜਾ ਸਾਡਾ ਉਹ ਸਾਰ ਲਈ ਹੈ? ਕੋਈ ਨਹੀਂ ਇੱਥੇ ਆ ਕੇ ਪੁੱਛਿਆ। ਨਹੀਂ ਇਹ ਸਾਡੀ ਸਾਰ ਲੈਂਦੇ ਬਹੁਤ ਕੁਝ ਹੋ ਸਕਦਾ ਸੀ। ਐਸੀ ਗੱਲ ਨਹੀਂ ਹੈਗੀ, ਇਹ ਸਰਕਾਰਾਂ ਬਹੁਤ ਕੁਝ ਕਰ ਸਕਦੀਆਂ ਨੇ, ਪਰ ਨਹੀਂ, ਕਿਸਾਨ ਦੇ ਹੱਕ 'ਚ ਸਾਰੇ ਹੀ ਮਾੜੇ ਨੇ। ਕਿਸਾਨ ਮਜ਼ਦੂਰ ਦੇ ਹੱਕ 'ਚ ਸਾਰੇ ਹੀ ਮਾੜੇ ਨੇ, ਕੋਈ ਵੀ ਹੈ, ਚਾਹੇ ਉਦਯੋਗਪਤੀ ਹੈ ਚਾਹੇ ਸਰਕਾਰਾਂ ਨੇ।
ਇਹ ਕਿਸਾਨਾਂ ਦੇ ਨਾਲ ਹੀ ਵਿਤਕਰਾ ਕਿਉਂ ਹੁੰਦਾ ਹੈ?
ਕਿਉਂ ਕਿਸਾਨ ਭਲਾ ਮਾਨਸ ਬੰਦਾ ਹੈ, ਬੱਚਾ ਹੈ, ਬਿਲਕੁਲ ਸਾਊ ਹੈ ਇਹ। ਮਤਲਬ ਜੇ ਲੜਾਈ ਲੜਦਾ ਤਾਂ ਆਰ ਪਾਰ ਦੀ ਲੜਦਾ, ਨਹੀਂ ਲੜਦਾ ਨਹੀਂਗਾ।
ਜਾਂ ਇਹ ਤਾਂ ਨਹੀਂ ਕਿਤੇ ਕਿਸਾਨਾਂ ਦੀਆਂ ਜ਼ਮੀਨਾਂ ਦਿਖਦੀਆਂ ਨੇ?
ਨਹੀਂ, ਜ਼ਮੀਨਾਂ 'ਚ ਨਹੀਂ ਅਸੀਂ ਵੜਨ ਦਿੰਦੇ, ਇਹ ਤਾਂ ਭੁੱਲ ਜਾਣ, ਜ਼ਮੀਨਾਂ 'ਚ ਨਹੀਂ ਵੜਨ ਦਿੰਦੇ। ਹਾਂਜੀ ਹਾਂਜੀ।
ਮੇਨ ਮਕਸਦ ਤਾਂ ਖੇਤੀ ਕਾਨੂੰਨ ਲਿਆਉਣ ਦਾ ਵੀ ਇਹੀ ਸੀ ਨਾ।
ਔਰ ਜੇ ਮਰਨਗੇ ਤੇ ਇਹ ਜਿਹੜੇ ਦਿਹਾੜੀਦਾਰ ਨੇ, ਜਿਹਨਾਂ ਕੋਲ ਖੇਤ ਨਹੀਂ ਹੈਗੇ, ਮਰਨਗੇ ਵੀ ਉਹ। ਸਾਡਾ ਕਿਸ ਦਾ ਗੰਨਾ ਲਾ ਲਾਂਗੇ, ਗੁੜ ਹੋ ਜੂ, ਮਿੱਠਾ ਹੋ ਜੂ, ਮਿਰਚਾਂ ਲਾ ਲਾਂਗੇ, ਲੂਣ ਮਿਰਚ ਹੋ ਜੂ। ਸਿਰਫ ਸਾਨੂੰ ਤਾਂ ਨੂਨ ਲੈਣਾ ਪੈਣਾ, ਸਾਰੇ ਫਲ ਫਲੂਟਾਂ ਤੱਕ ਅਸੀਂ ਪੈਦਾ ਕਰ ਸਕਦੇ ਹਾਂ। ਜਿਹੜੇ ਮਤਲਬ ਬਾਹਰ ਜਿਨ੍ਹਾਂ ਦੇ ਖੇਤ ਹੈ ਹੀ ਨਹੀਂਗੇ, ਦਿੱਕਤ ਤਾਂ ਉਹਨਾਂ ਨੂੰ ਆਣੀ ਸਭ ਤੋਂ ਜ਼ਿਆਦਾ।
ਉਹ ਲੋਕ ਇਹ ਚੀਜ਼ ਨਹੀਂ ਸੋਚਦੇ, ਉਹ ਕਹਿੰਦੇ ਅਸੀਂ ਕਿਹੜਾ, ਸਾਡੀਆਂ ਤਾਂ ਦੁਕਾਨਾਂ ਨੇ, ਸਾਡੇ ਕਾਰੋਬਾਰ ਨੇ, ਕਹਿੰਦੇ ਉੱਥੇ ਤਾਂ ਕਿਸਾਨ ਹੀ ਬੈਠੇ।
ਕਾਰੋਬਾਰ ਵੀ ਤਾਂ ਕਿਸਾਨ ਦੇ ਸਿਰ ਤੇ ਹੀ ਚੱਲਦੇ ਨੇ। ਜੇ ਕਿਸਾਨ ਜਿੰਦਾ ਹੈ ਤਾਂ ਸਭ ਜਿੰਦੇ ਨੇ, ਕਿਸਾਨ ਖਤਮ ਹੈ ਤਾਂ ਸਾਰਾ। ਜਦੋਂ ਕਿਤੇ ਫਸਲ ਦੇ ਰੇਟ ਘੱਟ ਮਿਲਦੇ ਨੇ, ਚੱਲ ਸਾਡਾ ਖੇਤ ਖਰਾਬ ਹੋ ਜਾਂਦਾ ਹੈ ਤੇ ਬਾਜ਼ਾਰਾਂ ਵਿੱਚ ਰੌਣਕ ਖਤਮ ਹੋ ਜਾਂਦੀ ਹੈ, ਤੇ ਜੇ ਸਾਡੇ ਚੰਗੇ ਰੇਟ ਮਿਲਦੇ ਨੇ, ਚੰਗੇ ਝਾੜ ਨਿਕਲਦੇ ਨੇ, ਉਹੀ ਬਾਜ਼ਾਰ ਫਿਰ ਭਰ ਜਾਂਦੇ ਨੇ। ਠੀਕ ਹੈ।
ਬੀਬੀ ਜੀ, ਤੁਹਾਡਾ ਕੌਣ ਪਰਿਵਾਰਕ ਮੈਂਬਰ ਇੱਥੇ ਬੈਠਾ ਸੀ?
ਸਾਡੇ ਘਰ ਦੇ ਜੀ, ਪਟਿਆਲਾ ਜ਼ਿਲ੍ਹਾ, ਜੋਰਾਵਰ ਸਿੰਘ ਜੀ।
ਅੱਛਾ ਜੀ, ਜੋਰਾਵਰ ਸਿੰਘ ਤੁਹਾਡੇ ਘਰ ਦੇ ਇੱਥੇ ਬੈਠੇ ਸੀ। ਤੁਹਾਨੂੰ ਜਦੋਂ ਪਤਾ ਲੱਗਿਆ ਤਾਂ ਫਿਰ ਕੀ ਮਨ ਦੇ ਵਿੱਚ ਖਿਆਲ ਆਇਆ?
ਉਹ ਘਰਾਂ ਤੋਂ ਆਏ ਸੀ ਜੀ ਰਾਤ ਨੂੰ, ਦੋ ਦਿਨਾਂ ਲਈ ਗਏ ਸੀ ਉਰੇ ਤੇ ਬਾਰਡਰ ਤੋਂ।
ਯਾਨੀ ਕਿ ਗੱਲਬਾਤ ਕਰਕੇ ਆਏ ਉਹ ਕਿ ਮੈਂ ਇੱਥੇ ਚੱਲਿਆ, ਮੈਂ ਇੱਥੇ ਮਰਨ ਵਰਤੇ ਬੈਠਾ।
ਹਾਂਜੀ, ਬੇਟਾ ਛੱਡ ਕੇ ਗਿਆ ਉਹਨਾਂ ਨੂੰ ਸਵੇਰ ਸੱਤ ਵਜੇ, ਪੰਜ ਸਾਢੇ ਪੰਜ ਘਰੋਂ ਤੁਰੇ ਨੇ ਉਹ, ਤੇ ਵੀ ਮੈਂ ਅੱਠ ਵਜੇ ਉੱਥੇ ਪਹੁੰਚਣਾ।
ਦੱਸ ਗਿਆ। ਹਾਂਜੀ।
ਬੱਚੇ ਬੱਚਿਆਂ ਨੇ ਕੀ ਕਿਹਾ ਬਾਅਦ ਦੇ ਵਿੱਚ? ਤੁਹਾਡੇ ਨਾਲ ਨਹੀਂ ਕੋਈ ਗੱਲ ਕਰੀ ਕਿ ਮੰਮੀ ਤੁਸੀਂ ਕਹੋ ਡੈਡੀ ਨੂੰ ਜਾਂ ਕੁਛ? ਹੌਸਲੇ ਕਿਵੇਂ ਦੇ ਸੀ?
ਨਹੀਂ ਜੀ, ਸਾਡੇ ਤਾਂ ਜਾਣੀ ਖੂਨ 'ਚ ਪਹਿਲਾਂ ਸਾਡੇ ਬਜ਼ੁਰਗ, ਸਾਡੇ ਸਹੁਰਾ ਜੀ, ਉਹਨਾਂ ਨੇ ਚਾਲੀ ਸਾਲ ਯੂਨੀਅਨ 'ਚ ਈਸੀ 'ਚ ਕੱਟੇ ਨੇ।
ਅੱਛਾ ਜੀ।
ਉਹਨਾਂ ਨੇ ਆਪਣੀ ਸ਼ਹੀਦੀ ਪਾਈ ਆ ਜਦ ਦਿੱਲੀ ਧਰਨਾ ਸੀਗਾ ਇਹਨਾਂ ਦਾ।
ਅੱਛਾ ਜੀ।
ਉਹਨਾਂ ਨੇ ਸ਼ਹਾਦਤ ਦਿੱਤੀ ਆ ਉੱਥੇ, ਤੇ ਉਹਨਾਂ ਦੇ ਚੱਲਦੇ ਅਸੀਂ ਗਾਹਾਂ ਗਾਹਾਂ ਚੱਲ ਰਹੀ ਆ ਸਾਡੇ ਵੀ। ਨਹੀਂ, ਅਸੀਂ ਤਾਂ ਖੇਤੀ ਕਰਦੇ ਸੀ, ਖੇਤ ਤੋਂ ਨਹੀਂ ਆਉਂਦੇ ਸੀ।
ਯਾਨੀ ਕਿ ਜਿਹੜੇ ਬੱਚਿਆਂ ਦੇ ਹੌਸਲੇ ਉਹ ਮਾਪਿਆਂ ਤੋਂ ਹੀ ਹੁਣ।
ਹਾਂਜੀ, ਹੁਣ ਯੂਨੀਅਨ 'ਚ ਨਹੀਂ ਜਾਂਦੇ। ਨਹੀਂ, ਉਹਨਾਂ ਨੇ ਬਜ਼ੁਰਗਾਂ ਨੂੰ ਵੀ ਕਹਿਣਾ ਵੀ ਡੈਡੀ ਤੁਸੀਂ ਨਾ ਜਾਇਆ ਕਰੋ, ਇੰਨੇ ਬਜ਼ੁਰਗ ਹੋ ਗਏ, ਨਾ ਫਿਰੇ ਕਰੋ, ਵੀ ਕਈ ਬਿਮਾਰੀਆਂ ਦੀ ਪ੍ਰੋਬਲਮ ਆ ਤੁਹਾਨੂੰ। ਪਰ ਨਹੀਂ, ਬਸ ਉਹਨਾਂ ਨੇ ਨਹੀਂ ਮੰਨੀ, ਹੁਣ ਇਹ ਨਹੀਂ ਮੰਨਦੇ ਸਾਡੀ।
ਇੱਕ ਚੀਜ਼ ਤਾਂ ਆਪਾਂ ਕਹਿ ਦਈਏ ਕਿ ਇਹ ਅੰਦੋਲਨਾਂ ਨੇ ਵਧੀਆ ਕਰਤੀ ਕਿ ਜਿਹੜੇ ਨੌਜਵਾਨ ਨੇ ਕੰਮ ਲਾਤੇ।
ਕੰਮ ਲਾਤੇ ਜੀ, ਕੰਮ ਲਾਤੇ ਜੀ ਸਭ।
ਰੋਟੀਆਂ ਰੋਟੀਆਂ ਵਧੀਆ ਬਣਾਉਣ ਲੱਗੇ ਨੌਜਵਾਨ।
ਹਾਂਜੀ ਹਾਂਜੀ, ਖਾਣਾ ਪੀਣਾ ਘਰ ਦਾ ਹੁਣ ਪਸੰਦ ਨਹੀਂ ਕਰਦੇ। ਵਧੀਆ ਜੀ।
ਮੈਂ ਇੱਕ ਗੱਲ ਕੀਤੀ ਸੀ, ਕਹਿੰਦੇ ਵੀ ਮੈਂ ਕਿਹਾ ਰੋਟੀ ਪਹਿਲਾਂ ਗੋਲ ਹੁੰਦੀ ਸੀ, ਉਰੇ ਉਰੇ ਆ ਕੇ ਗੋਲ ਹੋਈ, ਕਹਿੰਦੇ ਤਾਂ ਮੋਦੀ ਨੇ ਸਿਖਾਇਆ ਸਾਨੂੰ ਗੋਲ ਰੋਟੀ।
ਨੇ ਸਿਖਾਏ ਜੀ, ਬਹੁਤ ਕੁਝ ਸਿਖਾਤਾ ਜੀ ਮੋਦੀ ਨੇ ਤਾਂ। ਹੁਣ ਇਹਨਾਂ ਨੂੰ ਪਤਾ ਹੀ ਨਹੀਂ ਐਮ ਐਸ ਪੀ ਕੀ ਆ, ਕਿਸੇ ਨੂੰ ਵੀ ਨਹੀਂ ਪਤਾ ਸੀਗਾ। ਬਹੁਤੇ ਨੌਜਵਾਨਾਂ ਨੂੰ ਹੁਣ ਵੀ ਨਹੀਂ ਪਤਾ ਵੀ ਇਹ ਕੀ ਚੀਜ਼ ਆ। ਇਹ ਤਾਂ ਨੌਜਵਾਨਾਂ ਨੂੰ ਪਿੰਡ ਪਿੰਡ 'ਚ ਜਾ ਕੇ, ਗਲੀ ਗਲੀ 'ਚ ਜਾ ਕੇ, ਮਹੱਲੇ ਦੱਸਣਾ ਪੈਣਾ ਆਪਾਂ ਨੂੰ, ਥੋੜ੍ਹਾ ਜਿਹਾ ਜਾਗਰੂਕ ਹੋਣਾ ਪੈਣਾ। ਅਜੇ ਤੱਕ ਕਿਸੇ ਨੂੰ ਨਹੀਂ ਪਤਾ ਐਮ ਐਸ ਪੀ ਕੀ ਚੀਜ਼ ਹੈ,
ਕਿਉਂਕਿ ਨੌਜਵਾਨ ਇਸ ਚੀਜ਼ ਨਾਲ ਜੁੜੇ ਨਹੀਂ।
ਕਿਹਦੇ ਪਿੱਛੇ ਬੈਠੇ ਨੇ ਇਹ ਉਰੇ? ਇਹ ਤਾਂ ਮਖੌਲ ਕਰਦੇ ਨੇ ਸੱਥਾਂ 'ਚ ਬੈਠ ਕੇ ਸਾਨੂੰ।
ਮੈਂ ਪਹਿਲਾਂ ਗੱਲਬਾਤ ਕੀਤੀ ਸੀ, ਮੈਂ ਸੱਥਾਂ ਦੇ ਵਿੱਚੋਂ ਹਲੇ ਵੀ ਬੈਠਦੇ ਨੇ ਜਿਹੜੇ ਬੈਠ ਕੇ, ਉਹਨਾਂ ਕੋਲ ਕੀ ਆ? ਕਈਆਂ ਕੋਲ ਜ਼ਮੀਨਾਂ ਨਹੀਂ, ਪਰ ਜ਼ਮੀਰਾਂ ਤਾਂ ਸਾਰਿਆਂ ਕੋਲ ਨੇ।
ਸਭ ਕੋਲ ਜ਼ਮੀਨਾਂ ਜੀ, ਜ਼ਮੀਨਾਂ ਵਾਲੇ ਘਰਾਂ ਬੈਠੇ ਨੇ ਸਭ ਜਿਨ੍ਹਾਂ ਕੋਲ। ਉਹਨਾਂ ਨੂੰ ਇਸ ਤਾਂ ਇਹੀ ਹੱਥ ਜੋੜ ਕੇ ਬੇਨਤੀ ਆ ਵੀ ਸੰਘਰਸ਼ ਕਾਮਯਾਬ ਬਣਾਓ, ਤਰੱਕੀ ਵੱਲ ਲੈ ਕੇ ਜਾਓ ਇਹਨੂੰ, ਸਰਦਾਰ ਡੱਲਾ ਸਿੰਘ ਦੀ ਜਾਨ ਬਚਾਓ।
ਜੀ ਜੀ ਬਿਲਕੁਲ। ਬੀਬੀ ਜੀ, ਕਿੰਨੀ ਉਮਰ ਆ ਤੁਹਾਡੀ?
ਮੇਰੀ ਪੰਜਾਹ ਸਾਲ ਹੈ।
ਪੰਜਾਹ ਸਾਲ ਦੇ ਵਿੱਚ ਤੁਸੀਂ ਅੱਜ ਇੱਥੇ ਸੜਕਾਂ ਦੇ ਉੱਤੇ ਆਏ ਹੋ, ਆਪਣੇ ਪਰਿਵਾਰਕ ਮੈਂਬਰਾਂ ਦੇ ਕੋਲ ਆਏ ਹੋ, ਸੋਚਿਆ ਸੀ ਕਿ ਇਹ ਹਾਲਾਤ ਬਣਨਗੇ ਕਦੇ?
ਨਾ ਜੀ, ਕਦੇ ਸੋਚਿਆ ਨਹੀਂ ਤੀ ਜੀ। ਹਾਂਜੀ, ਹੁਣੇ ਸੋਚਿਆ। ਬੱਚੇ ਤਾਂ ਕਹਿੰਦੇ ਨੇ ਜੀ ਜਾਓ ਸਾਰਾ ਟੱਬਰ ਚੱਲੋ, ਅਸੀਂ ਚੱਲਾਂਗੇ ਸਾਰੇ। ਆਪਦੇ ਡੈਡੀ ਨੂੰ ਛੱਡ ਕੇ ਗਏ ਤੇ ਬੱਚੇ, ਸਾਡੀ ਟਰਾਲੀ ਖੜੀ ਹੈ, ਅਸੀਂ ਸਾਰੇ ਨਾਲ ਆ। ਹਾਂਜੀ।
ਤੇ ਜਦੋਂ ਬੈਠੇ ਸੀ ਮਰਨ ਵਰਤੇ, ਫਿਰ ਤੁਹਾਡੇ ਘਰ ਦੇ ਤੁਸੀਂ ਸੋਚਿਆ ਸੀ ਵੀ ਪੰਜਵੇਂ ਦਿਨ ਦੇ ਵਿੱਚ ਸਰਕਾਰ ਝੁਕ ਜੂਗੀ?
ਨਾ ਜੀ, ਅਸੀਂ ਕੁਛ ਨਹੀਂ ਸੋਚਿਆ। ਅਸੀਂ ਕਿਹਾ ਵੀ ਖਬਰ ਕਿੰਨਾ ਕਿ ਚੱਲੀ ਜਾਊਗਾ, ਚੱਲਾਂਗੇ। ਅੱਜ ਅਸੀਂ ਮਿਲਣ ਆਏ ਸੀਗੇ।
ਅੱਛਾ, ਵੈਸੇ ਹੀ ਮਿਲਣ ਆਏ ਸੀ?
ਹਾਂ, ਨਾ ਜੀ, ਅਸੀਂ ਤਾਂ ਵੈਸੇ ਹੀ ਮਿਲਣ ਆਏ ਤੇ।
ਪਰ ਇੱਥੇ ਆ ਕੇ ਫਿਰ ਤੁਹਾਨੂੰ ਖੁਸ਼ੀ ਦੀ ਖਬਰ ਮਿਲੀ?
ਹਾਂ, ਚਲੋ ਜੀ, ਇਹ ਤਾਂ ਜਿਹੜਾ ਜੋ ਬਣਨਾ ਸੋ ਹਨਾ। ਅਸੀਂ ਕਿਹੜਾ ਐਂ ਕਹਿੰਦੇ ਵੀ ਇਹ ਚੱਲੋ ਨਾ, ਜਿਵੇਂ ਬਣਦਾ ਠੀਕ ਹੈ ਹਨਾ, ਵੀ ਭਾਈ ਕੁਛ ਹੋਣੇ ਚਾਹੀਦੇ ਸਾਰੇ, ਅਸੀਂ ਇਹਨਾਂ ਨਾਲ।
ਬਿਲਕੁਲ।
ਹਾਂਜੀ।
ਬੀਬੀ, ਤੁਹਾਡਾ ਕੀ ਨਾਮ ਹੈ ਜੀ?
ਜਸਵਿੰਦਰ ਕੌਰ ਜੀ।
ਤੁਹਾਡੇ ਵੀ ਘਰ ਦੇ ਬੈਠੇ ਸੀ ਇੱਥੇ?
ਮੇਰੇ ਵੀਰ ਜੀ ਨੇ ਜੀ, ਇਹ ਵੱਡੇ ਜੇਠ।
ਅੱਛਾ ਜੀ।
ਹਾਂਜੀ।
ਤੁਹਾਡੇ ਵੀਰ ਜੀ ਬੈਠੇ ਸੀ ਇੱਥੇ, ਤੁਹਾਡੇ ਮਨ ਦੇ ਵਿੱਚ ਕੀ ਸੀ?
ਸਾਡੇ ਮਨ 'ਚ ਕੁਛ ਨਹੀਂ ਜੀ, ਅਸੀਂ ਨਾਲ ਆ, ਸਾਡੇ ਹੌਸਲੇ ਬੁਲੰਦ ਨੇ। ਹਾਂਜੀ।
ਹੌਸਲੇ ਪੂਰੇ ਬੁਲੰਦ ਨੇ, ਜੇ ਦੁਬਾਰੇ ਲੋੜ ਪਈ ਬੈਠਣ?
ਆਵਾਂਗੇ ਜੀ, ਅਸੀਂ ਨਾਲ ਆਵਾਂਗੇ ਜੀ। ਹਾਂ, ਅਸੀਂ ਤਿਆਰ ਹਾਂ ਜੀ। ਹਾਂਜੀ।
ਜੇ ਕਹਿਣ ਵੀ ਹਾਂ ਵੀ ਤੁਸੀਂ ਵੀ ਚਲੋ ਮਰਨ ਵਰਤੇ ਬਹਿ ਜਾਓ?
ਹਾਂਜੀ, ਬੈਠਾਂਗੇ ਜੀ, ਅਸੀਂ ਨਾਲ ਆਵਾਂਗੇ ਜੀ। ਹਾਂਜੀ।
ਠੀਕ ਹੈ। ਬੀਬੀ, ਤੁਸੀਂ ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਅਸੀਂ ਵੀ ਇਹੀ ਕਹਾਂਗੇ ਜੀ ਵੀ ਅਸੀਂ ਨਾਲ ਆਏ ਵੀਰ ਜੀ ਦੇ, ਜਿੰਨੇ ਚਿਰ ਬੈਠਣਗੇ ਅਸੀਂ ਬੈਠਾਂਗੇ।
ਹਾਂ, ਠੀਕ ਹੈ।
ਬਹੁਤ ਜ਼ਰੂਰੀ ਹੋ ਜਾਂਦਾ ਜਦੋਂ ਪਰਿਵਾਰ ਤੁਹਾਡੇ ਨਾਲ ਹੁੰਦਾ ਨਾ, ਤੁਹਾਡੀ ਜਿਹੜੀ ਲੜਾਈ ਹੁੰਦੀ ਆ ਉਸ ਨੂੰ ਲੜਨ ਦੇ ਲਈ ਤੁਹਾਡੇ 'ਚ ਹੌਸਲਾ ਹੋਰ ਵੀ ਜ਼ਿਆਦਾ ਵੱਧ ਜਾਂਦਾ। ਤਾਂ ਵਾਕਈ ਇਹ ਹੌਸਲੇ ਨੇ, ਇਹ ਹੌਸਲਿਆਂ ਕਰਕੇ ਹੀ ਅੱਜ ਕਿਸਾਨਾਂ ਦੀ ਜਿਹੜੀ ਆ ਜਿੱਤ ਹੋਈ ਆ। ਅੱਗੇ ਜਿਹੜੀ ਆ ਮੰਗਾਂ ਪ੍ਰਵਾਨ ਕਦੋਂ ਹੁੰਦੀਆਂ ਨੇ, ਉਹ ਜਿੱਤ ਕਦੋਂ ਹੁੰਦੀ ਆ, ਉਸ ਦੇ ਉੱਤੇ ਨਜ਼ਰਾਂ ਰਹਿਣਗੀਆਂ।